791-32267। ਫਰੈਂਡ, ਲੱਕੀ ਡਰਾ ਇੰਦੋਰਾ ਪੈਲਸ ਦੇ ਵਿੱਚ ਅੱਜ ਸ਼ਾਮ ਨੂੰ ਨਿਕਲ ਜਾਣਾ 5 ਵਜੇ। 300 ਦਾ ਇੱਕ ਟੋਕਨ, 500 ਦੇ ਤਿੰਨ ਟੋਕਨ, 1000 ਦੇ ਅੱਠ ਟੋਕਨ, 2000 ਦੇ 20 ਟੋਕਨ, 5000 ਦੇ 60 ਟੋਕਨ ਆ ਮਿੱਤਰੋ। 5000 ਦੇ 60, ਤੁਸੀਂ ਐਂ ਲਾ ਲਓ ਢੇਰ ਸਾਰੇ ਟੋਕਨ 5000 ਤੇ ਤੁਹਾਨੂੰ ਮਿਲ ਜਾਣੇ ਆ। ਬਾਕੀ ਇਧਰਲੇ ਪਾਸੇ ਬਾਈ ਆਹ ਦੇਖੋ।
ਇਹ ਬਿਲਕੁਲ ਫ੍ਰੀ ਦੇ ਵਿੱਚ ਦੇਣੇ ਆ ਪੰਜ ਬੰਦਿਆਂ ਨੂੰ, ਜਿਹੜਾ ਵੀਡੀਓ ਨੂੰ ਸ਼ੇਅਰ ਕਰੂਗਾ ਜ਼ਿਆਦਾ ਤੋਂ ਜ਼ਿਆਦਾ, ਹਨਾ, ਉਹਨਾਂ ਨੂੰ, ਪੰਜ ਬੰਦਿਆਂ ਨੂੰ 1 ਸਾਲ ਦੀ ਗਾਰੰਟੀ ਵਾਰੰਟੀ ਵਾਲੇ ਏਅਰਪੋਡ ਬਿਲਕੁਲ ਫ੍ਰੀ ਦੇ ਵਿੱਚ
1 ਸਾਲ ਦੀ ਗਾਰੰਟੀ ਵਾਰੰਟੀ ਵਾਲੇ ਬਿਲਕੁਲ ਏਅਰਪੋਡ ਬਾਈ ਫ੍ਰੀ ਮਿਲਣਾ।
ਤੇ ਉਸ ਤੋਂ ਬਾਅਦ ਜੀ 11 ਇਨਾਮ, ਇਹ ਵੀ ਬਿਲਕੁਲ ਫ੍ਰੀ ਦੇ ਵਿੱਚ ਦੇਣੇ ਆ। ਪਹਿਲੇ ਇਨਾਮ ਦੇ ਵਿੱਚ ਹੈਗੀ ਐਕਟਿਵਾ, ਐਕਟਿਵਾ ਨਹੀਂ ਲੈਣੀ ਤੁਸੀਂ ਸਪਲੈਂਡਰ ਬਾਈਕ ਲੈ ਸਕਦੇ ਹੋ ਜਾਂ ਕੈਸ਼ ਲੈ ਸਕਦੇ ਹੋ। 10 ਹੋਰ ਸਰਪ੍ਰਾਈਜ਼ ਇਨਾਮ ਹੋਣਗੇ, ਪੂਰੇ ਵਧੀਆ ਆਕਰਸ਼ਿਤ ਇਨਾਮ ਹੋਣਗੇ ਜਿਹੜੇ ਬਿਲਕੁਲ ਫ੍ਰੀ ਦੇ ਵਿੱਚ ਦਿੱਤੇ ਜਾਣੇ ਆ 1 ਘੰਟਾ ਪਹਿਲਾਂ ਮੇਨ ਡਰਾ।
ਲੈ ਵੀ ਮਿੱਤਰੋ, ਟੋਟਲ ਇਨਾਮ 71, 11 ਇਨਾਮ ਇਹ ਹੋ ਗਏ, 81, 82 ਇਨਾਮ ਹੋ ਗਏ ਨਾ?
ਹਾਂਜੀ ਵੀਰ ਜੀ।
82 ਇਨਾਮ ਹੋ ਗਿਆ ਟੋਟਲ। ਸ਼ੇਅਰ ਕਰ ਦਿਓ, 82 ਇਨਾਮਾਂ ਦੇ ਭਾਗੀਦਾਰ ਤੁਸੀਂ ਬਣ ਸਕਦੇ ਹੋ ਸਿਰਫ ਇੱਕ ਟੋਕਨ ਦੇ ਨਾਲ। ਟੋਕਨ ਚਾਹੇ ਤੁਸੀਂ 300 ਦੇ ਲੈ ਲਓ, ਜੇ 500 ਲਓਗੇ ਤਾਂ ਬਾਹਲਾ ਵਧੀਆ। 500 ਤੁਹਾਨੂੰ ਤਿੰਨ ਟੋਕਨ ਮਿਲ ਜਾਣੇ ਆ। 791-32267 ਨੰਬਰ ਉੱਤੇ ਚੱਲੀ ਜਾਂ, ਦੇਰੀ ਨਾ ਕਰਿਓ ਬਾਈ, ਸ਼ੇਅਰ ਕਰ ਦਿਓ। ਅੱਜ ਸ਼ਾਮ ਨੂੰ ਪਾਰਦਰਸ਼ੀ ਢੰਗ ਨਾਲ ਬੱਚੇ ਤੋਂ ਪਰਚੀ ਚੁਕਾ ਕੇ, ਜਿਵੇਂ ਬਾਈ ਨੇ ਪਹਿਲਾਂ ਉਹਦੇ ਚੰਗੇ ਡਰਾ ਕੱਢਿਆ, ਉਵੇਂ ਨਿਕਲੂਗਾ।
ਜੀ ਵੀਰੇ।
ਸ਼ੇਅਰ ਕਰ ਦਿਓ, ਧੰਨਵਾਦ।